ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਅਸੀਂ ਪਾਵਾਂਗੇ ਜੀ nimbu da achar। Nimbu da achar ਪਾਉਣ ਲਈ ਸਭ ਤੋਂ ਪਹਿਲਾਂ ਅਸੀਂ ਨਿੰਬੂਆਂ ਨੂੰ ਧੋ ਲਿਆ ਸੀ ਤੇ ਨਿੰਬੂ ਸੁਕਾ ਵੀ ਲਏ ਸੀ। ਨਿੰਬੂਆਂ ਨੂੰ ਫਿਰ ਆਪਾਂ ਚੀਰੇ ਦੇ ਲਵਾਂਗੇ ਇਸ ਤਰ੍ਹਾਂ। ਤੁਸੀਂ ਚਾਹੋ ਤਾਂ ਸਾਬਤਿਆਂ ਨੂੰ ਚਾਰ ਚੀਰੇ ਦੇ ਸਕਦੇ ਆ। ਨਿੰਬੂ ਅਸੀਂ ਕੱਟ ਲਿਆ ਜੀ। ਆਪਾਂ ਇੱਕ ਟੱਬ ਵਿੱਚ ਨਿੰਬੂਆਂ ਸਾਰਿਆਂ ਨੂੰ ਪਾ ਲਿਆ ਆ। ਆਪਾਂ ਇਸ ਦੇ ਵਿੱਚ ਪਾਵਾਂਗੇ ਜੀ ਹੁਣ ਹਲਦੀ। ਹਲਦੀ ਤੋਂ ਬਾਅਦ ਪਾਈ ਆ ਜੀ ਅਸੀਂ ਲਾਲ ਮਿਰਚ। ਮਿਰਚ ਤੁਸੀਂ ਆਪਣੇ ਅਕੋਰਡਿੰਗ ਪਾ ਸਕਦੇ ਆ। ਫਿਰ ਇਸ ਪਾਵਾਂਗੇ ਇਹਦੇ ਵਿੱਚ ਜੀਰਾ। ਤੁਸੀਂ ਚਾਹੋ ਤਾਂ ਕੁੱਟ ਕੇ ਭੁੰਨ ਕੇ ਵੀ ਜੀਰਾ ਪਾ ਸਕਦੇ ਆ। ਅਸੀਂ ਇਸੇ ਤਰ੍ਹਾਂ ਜੀਰਾ ਪਾਇਆ। ਫਿਰ ਇਸ ਦੇ ਵਿੱਚ ਪਾਈ ਆ ਜੀ ਅਸੀਂ ਰਾਈ। ਰਾਈ ਦੇ ਬਿਨਾਂ ਤਾਂ ਅਚਾਰ ਦਾ ਟੇਸਟ ਹੀ ਨਹੀਂ ਲੱਗਦੀ। ਰਾਈ ਦੇ ਨਾਲ ਬਹੁਤ ਹੀ ਵਧੀਆ ਟੇਸਟ ਆਉਂਦਾ ਆ। ਫਿਰ ਅਸੀਂ ਇਸ ਦੇ ਵਿੱਚ ਪਾਵਾਂਗੇ ਜੀ ਲੂਣ। ਲੂਣ ਅਚਾਰ ਦੇ ਵਿੱਚ ਜ਼ਿਆਦਾ ਹੀ ਪਵੇਗਾ, ਜੇ ਆਪਾਂ ਘੱਟ ਪਾਵਾਂਗੇ ਤਾਂ ਅਚਾਰ ਨੂੰ ਉੱਲੀ ਲੱਗ ਜਾਂਦੀ ਆ। ਅਸੀਂ ਇਸ ਦੇ ਵਿੱਚ ਪਾ ਲਿਆ ਜੀ ਲੂਣ। ਸਾਰਾ ਮਟੀਰੀਅਲ ਅਸੀਂ ਹੁਣ ਪਾ ਲਿਆ ਆ। ਪਹਿਲਾਂ ਥੋੜ੍ਹਾ ਪਾ ਕੇ ਅਸੀਂ ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਜੋ ਸਾਡਾ ਲੂਣ ਮਸਾਲਾ ਚੰਗੀ ਤਰ੍ਹਾਂ ਰਲ ਜਾਵੇ। ਅਸੀਂ ਝਰਨੀ ਦੇ ਨਾਲ ਨਿੰਬੂਆਂ ਨੂੰ ਚੰਗੀ ਤਰ੍ਹਾਂ ਉਥਲ-ਪੁਥਲ ਕਰ ਰਹੇ ਹਾਂ। ਇਸ ਤੋਂ ਬਾਅਦ ਪਾਵਾਂਗੇ ਜੀ ਆਪਾਂ ਸਰ੍ਹੋਂ ਦਾ ਤੇਲ ਗਰਮ ਕੀਤਾ ਹੋਇਆ। ਅਸੀਂ ਪਹਿਲਾਂ ਕਾੜ ਲਿਆ ਸੀ ਤੇਲ, ਫਿਰ ਉਸ ਨੂੰ ਠੰਡਾ ਕਰਕੇ ਥੋੜ੍ਹਾ ਕੋਸਾ ਜਿਹਾ ਪਾ ਲਿਆ ਸੀ ਨਿੰਬੂਆਂ ਦੇ ਵਿੱਚ। ਫਿਰ ਇਸ ਨੂੰ ਝਰਨੀ ਦੇ ਨਾਲ ਉਥਲ-ਪੁਥਲ ਕਰਾਂਗੇ, ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਜੋ ਕਿ ਸਾਡਾ ਤੇਲ ਵੀ ਰਲ ਜਾਵੇ। ਸਾਡੇ ਨਿੰਬੂ ਕਿੰਨੇ ਵਧੀਆ ਲੱਗ ਰਹੇ ਆ। ਹੁਣ ਅਸੀਂ ਪਾਵਾਂਗੇ ਇਸ ਦੇ ਵਿੱਚ ਖੰਡ। ਖੰਡ ਅਸੀਂ ਇਸ ਕਰਕੇ ਪਾਈ ਹੈ ਕਿ ਨਿੰਬੂਆਂ ਦੇ ਵਿੱਚ ਖਟਾਸ ਬਹੁਤ ਜ਼ਿਆਦਾ ਹੁੰਦੀ ਆ, ਇਸ ਦੇ ਨਾਲ ਬਹੁਤ ਵਧੀਆ ਟੇਸਟ ਹੋ ਜਾਂਦਾ ਆ। ਅਸੀਂ ਖੰਡ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਤੋਂ ਬਾਅਦ ਪਾਵਾਂਗੇ ਜੀ ਅਸੀਂ ਹੁਣ ਧਨੀਆ ਮਸਾਲਾ ਪੀਸਿਆ ਹੋਇਆ। ਫਿਰ ਅਸੀਂ ਇਸ ਦੇ ਵਿੱਚ ਪਾਵਾਂਗੇ ਜੀ ਕਾਲੀਆਂ ਕੁੱਟੀਆਂ ਹੋਈਆਂ ਮਿਰਚਾਂ। ਮਿਰਚਾਂ ਤੋਂ ਬਾਅਦ ਪਾ ਲਿਆ ਜੀ ਅਸੀਂ ਕਾਲਾ ਲੂਣ। ਕਾਲੇ ਲੂਣ ਤੋਂ ਬਿਨਾਂ ਤਾਂ ਅਚਾਰ ਦਾ ਕੋਈ ਟੇਸਟ ਹੀ ਨਹੀਂ। ਕਾਲੇ ਲੂਣ ਦੇ ਨਾਲ ਬਹੁਤ ਹੀ ਵਧੀਆ ਸਵਾਦ ਆਉਂਦਾ, ਸਮੈਲ ਵੀ ਬਹੁਤ ਵਧੀਆ ਆਉਂਦੀ ਆ। ਆਪਾਂ ਇਸ ਨੂੰ ਚੰਗੀ ਤਰ੍ਹਾਂ ਹੁਣ ਰਲਾ ਲਵਾਂਗੇ, ਚੰਗੀ ਤਰ੍ਹਾਂ ਮਿਕਸ ਕਰਕੇ।
ਤਾਂ ਜੋ ਸਾਡਾ ਸਾਰਾ ਹੀ ਲੂਣ ਮਸਾਲਾ ਰਲ ਜਾਵੇ। ਆਪਾਂ ਹੁਣ ਇਸ ਇੱਕ ਲਈ ਆ ਪਲਾਸਟਿਕ ਦੀ ਬਾਲਟੀ, ਉਸ ਦੇ ਵਿੱਚ ਅਸੀਂ ਸਾਰਾ ਹੀ ਅਚਾਰ ਪਾ ਲਿਆ ਹੈ ਜੀ। ਫਿਰ ਆਪਾਂ ਉਸ 'ਤੇ ਇੱਕ ਚੁੰਨੀ ਨਾਲ ਬੰਨ੍ਹ ਕੇ, ਚੁੰਨੀ ਜਾਂ ਕੱਪੜੇ ਨਾਲ ਬੰਨ੍ਹ ਕੇ ਢੱਕ ਦੇਵਾਂਗੇ। ਫਿਰ ਆਪਾਂ ਉਸ ਨੂੰ ਚਾਰ ਪੰਜ ਦਿਨਾਂ ਲਈ ਧੁੱਪ ਵਿੱਚ ਰੱਖਾਂਗੇ ਜਾਂ ਤਾਂ ਜੋ ਆਪਣਾ ਅਚਾਰ ਚੰਗੀ ਤਰ੍ਹਾਂ ਪੱਕ ਜਾਵੇ। ਧੁੱਪ ਵਿੱਚ ਪਕਾਉਣ ਤੋਂ ਬਾਅਦ ਅਚਾਰ ਦੇਖੋ ਸਾਡਾ ਇਸ ਤਰ੍ਹਾਂ ਬਣ ਗਿਆ ਜੀ।